ਮੰਨ ਲਓ ਹਲਵਾ ਬਣਾਉਂਦੇ ਬਣਾਉਂਦੇ ਜੇ ਹਲਵਾ ਜਲ ਜੇ ਤੇ?
ਤੇ ਕੀ ਉਹਨੂੰ ਅਸੀਂ ਜਲਵਾ ਕਹਿ ਸਕਦੇ ਹਾਂ?
ਹਰਜੀਤ, ਵੇਖ ਲੈ, ਰੱਖ ਲੈਂਦੇ ਕੁੱਤਾ, ਮੰਨ ਜਾ ਹਾਂ, ਮੈਨੂੰ ਰੱਖ ਲੈਂਦੇ ਕੁੱਤਾ, ਵੇਖ ਲੈ।
ਕੁੱਤਾ ਕੱਤਾ ਤੇ ਨਹੀਂ ਜਿਵੇਂ ਰੱਖਣ ਦੇਣਾ, ਕਦੀ ਉੱਥੇ ਮੂਤ, ਕਦੀ ਉੱਥੇ ਮੂਤ, ਕਦੀ ਉੱਥੇ ਅੱਗ। ਮੇਰੇ ਕੋਲ ਇਹ ਸਭ ਕੁਝ ਨਹੀਂ ਚੁੱਕਿਆ ਜਾਂਦਾ।
ਉਹ ਬੜੇ ਸਮਝਦਾਰ ਹੁੰਦੇ ਆ, ਸਾਰਾ ਕੁਝ ਸਿੱਖ ਲੈਂਦੇ ਆ ਉਹ।
ਜੇ ਉਹ ਵੀ ਤੁਹਾਡੇ ਵਰਗਾ ਨਿਕੰਮਾ, ਨਮੂਨਾ, ਨਿਠੱਲਾ ਹੋਊਗਾ ਤੇ ਕੀ ਸਿੱਖੂਗਾ? ਮੈਂ ਤਾਂ ਕਹਿੰਦੀ ਆ ਤੋਤਾ ਰੱਖ ਲਓ, ਰਲਦਾ ਮਿਲਦਾ ਵੀ ਆ। ਕੁੱਤਾ ਤਾ ਤੋਤਾ ਤਾ, ਜੋ ਵੀ ਕਰੂਗਾ ਮਰ ਜਾਣਾ ਪਿੰਜਰੇ 'ਚ ਹੀ ਕਰੂਗਾ।
ਹਰਜੀਤ, ਰੋਟੀ ਨਹੀਂ ਬਣਾਈ?
ਮੈਂ ਨਹੀਂ ਬਣਾਈ, ਮੇਰਾ ਸਿਰ ਬਹੁਤ ਦਰਦ ਕਰਨ ਡਿਆ ਸੀ।
ਨਹੀਂ, ਇੱਕ ਤੇ ਬੰਦਾ ਬਾਹਰ ਕੰਮ ਤੇ ਖਪਦਾ ਰਹੇ ਤੇ ਸ਼ਾਮਾਂ ਨੂੰ ਆ ਕੇ ਰੋਟੀ ਵੀ ਨਹੀਂ ਮਿਲਣੀ ਹੈਗੀ। ਹੁਣ ਨਾ ਬਣਾਈ, ਮੈਂ ਤੈਨੂੰ ਦੱਸ ਦਿੰਦਾ, ਉੱਠ ਕੇ ਮੈਂ ਬਾਹਰੋਂ ਖਾ ਆਉਣਾ ਜਾ ਕੇ। ਹੁਣ ਕਿੱਧਰ ਉੱਠਣ ਲੱਗੀ ਆ ਤੂੰ?
ਨਹੀਂ, ਜੇ ਤੁਸੀਂ ਬਾਹਰੋਂ ਖਾਣੀ ਹੈ ਤੇ ਮੈਂ ਵੀ ਤੁਹਾਡੇ ਨਾਲ ਹੀ ਖਾ ਆਉਣੀ ਹੈ ਫਿਰ ਜਾ ਕੇ।